ਪੰਜਾਬ 'ਚ ਲਗਭਗ 23 ਪਿੰਡਾਂ ਦੇ ਵਿੱਚ ਅੱਜ ਕੌਮਾਂਤਰੀ ਮਹਿਲਾ ਦਿਵਸ ਮੌਕੇ ਮਹਿਲਾ ਸਭਾਵਾਂ ਕਰਾਈਆਂ ਗਈਆਂ ਨੇ। ਮਹਿਲਾ ਸਭਾ ਇੱਕ ਲੋਕਤੰਤਰ ਮੰਚ ਹੈ, ਜਿੱਥੇ ਗ੍ਰਾਮ ਪੰਚਾਇਤ ਦੀਆਂ ਮਹਿਲਾਵਾਂ ਆਪਣੀਆਂ ਜ਼ਰੂਰਤਾਂ, ਚਿੰਤਾਵਾਂ ਤੇ ਤਰਜੀਹਾਂ ਪ੍ਰਗਟ ਕਰ ਸਕਦੀਆਂ ਨੇ। ਜ਼ਿਲ੍ਹਾ ਅੰਮ੍ਰਿਤਸਰ ਦੇ ਸਰਹੱਦੀ ਪਿੰਡ ਗੁਰਾਲਾ ਵਿਖੇ ਵੀ ਅੱਜ ਕੌਮਾਂਤਰੀ ਮਹਿਲਾ ਦਿਵਸ ਮੌਕੇ ਮਹਿਲਾ ਸਭਾ ਕਰਵਾਈ ਗਈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਮਹਿਲਾ ਆਗੂ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ ਨੇ ਮੁੱਖ ਮਹਿਮਾਨ ਦੇ ਵਜੋਂ ਸ਼ਿਰਕਤ ਕਰਦਿਆਂ ਸਮੂਹ ਮਹਿਲਾਵਾਂ ਨੂੰ ਕੌਮਾਂਤਰੀ ਮਹਿਲਾ ਦਿਵਸ ਦੀ ਮੁਬਾਰਕਬਾਦ ਦਿੱਤੀ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਮਹਿਲਾਵਾਂ ਦੇ ਹੱਕ ਵਿੱਚ ਚਲਾਈਆਂ ਜਾ ਰਹੀਆਂ ਸਕੀਮਾਂ ਦੀ ਵਿਸਤਾਰਪੂਰਵਕ ਜਾਣਕਾਰੀ ਵੀ ਸਾਂਝੀ ਕੀਤੀ।
ਤੇ ਥਾਣਿਆਂ ਵਿੱਚ ਇੱਕ ਟੀਮ ਬਣਾਈ ਆ, ਪੰਜਾਬ ਪੁਲਿਸ ਮਹਿਲਾ ਮਿੱਤਰ। ਉਹਦੇ ਤਹਿਤ ਤੁਸੀਂ ਕੋਈ ਵੀ ਔਰਤ ਜਿਹੜੀ ਬਾਹਰ ਕੰਮ ਕਰ ਜਾਂਦੀ ਹੈ, ਚਾਹੇ ਘਰ ਦੇ ਵਿੱਚ ਹੈ, ਉਹਦੇ ਨਾਲ ਉਹਦੇ ਘਰ ਦੇ ਪਰਿਵਾਰ ਦੇ ਮੈਂਬਰ ਜਾਂ ਕੋਈ ਬਾਹਰ ਦਾ ਕੋਈ ਵੀ ਉਹਦੇ ਨਾਲ ਕੁਝ ਗਲਤ ਕਰਦਾ ਹੈ, ਜਾਂ ਉਹਨੂੰ ਕੋਈ ਵੈਸੇ ਕੋਈ ਘਰੇਲੂ ਹਿੰਸਾ ਉਹਦੇ ਨਾਲ ਕੋਈ ਹੋ ਰਹੀ ਹੈ, ਬਾਹਰ ਜਿੱਥੇ ਜਾਂਦੀ ਹੈ ਉਹਨੂੰ ਕੋਈ ਪਰੇਸ਼ਾਨ ਕਰਦਾ ਹੈ, ਤੇ ਉਹਦੇ ਲਈ ਇਸ ਮਹਿਲਾ ਮਿੱਤਰ ਦਾ ਜਿਹੜਾ ਹੈਲਪਲਾਈਨ ਨੰਬਰ ਹੈਗਾ 112 ਤੇ 181, ਇਹਦੇ ਤੇ ਤੁਸੀਂ ਕਾਲ ਕਰਕੇ ਸਾਨੂੰ ਦੱਸ ਸਕਦੇ ਜੇ। ਸਾਰੇ ਥਾਣਿਆਂ ਦੇ ਵਿੱਚ, ਸਾਰੇ ਜ਼ਿਲ੍ਹੇ ਦੇ ਸਾਰੇ ਥਾਣਿਆਂ 'ਚ ਹੀ ਪੰਜਾਬ ਪੁਲਿਸ ਮਹਿਲਾ ਮਿੱਤਰ ਤੈਨਾਤ ਨੇ। ਇਹ ਇਸ ਲਈ ਬਣਾਈ ਗਈ ਹੈ ਕਿ ਔਰਤ ਥਾਣੇ 'ਚ ਜਾਂਦੀ ਹੈ, ਸ਼ਰਮ ਮਹਿਸੂਸ ਕਰਦੀਆਂ ਨੇ ਭੈਣਾਂ ਜਦੋਂ ਥਾਣੇ 'ਚ ਜਾ ਕੇ, ਔਰ ਕੋਈ ਉਹਨਾਂ ਨਾਲ ਇਹੋ ਜਿਹੀ ਗੱਲ ਹੁੰਦੀ ਹੈ, ਉਹ ਆਪਣਾ ਜਾ ਕੇ ਉੱਥੇ ਜੈਂਟਸ ਨੂੰ ਨਹੀਂ ਦੱਸ ਸਕਦੀਆਂ। ਤੇ ਮੇਰੇ ਵਰਗੀਆਂ ਸਾਰੀਆਂ ਹੋਰ ਵੀ ਥਾਣਿਆਂ 'ਚ ਇਸੇ ਤਰ੍ਹਾਂ ਹੀ ਪੰਜਾਬ ਪੁਲਿਸ ਮਹਿਲਾ ਮਿੱਤਰ ਤੈਨਾਤ ਨੇ। ਤੁਸੀਂ ਉਹਨਾਂ ਨੂੰ ਜਾ ਕੇ ਆਪਣੀ ਮੁਸ਼ਕਲ ਦੱਸ ਸਕਦੇ ਜੇ ਜਾਂ ਘਰ ਬੈਠੇ 112 ਤੇ ਕਾਲ ਕਰ ਸਕਦੇ ਜੇ। ਧੰਨਵਾਦ।
ਅੱਜ ਅਸੀਂ ਇੱਥੇ ਪਿੰਡ ਗੁਰਾਲਾ ਦੇ ਵਿੱਚ ਆ, ਅਜਨਾਲੇ ਬਲਾਕ ਦਾ ਆ ਸਾਡਾ ਪਿੰਡ ਗੁਰਾਲਾ। ਇੱਥੇ ਅਸੀਂ ਮਹਿਲਾ ਸਭਾ ਕਰਵਾਈ ਹੈ। ਮਹਿਲਾ ਦਿਵਸ ਮਨਾਇਆ ਤੇ ਉਸ ਦੇ ਨਾਲ ਹੀ ਮਹਿਲਾ ਸਭਾ ਕਰਵਾਈ। ਮਹਿਲਾ ਸਭਾ ਅਸੀਂ ਜਿਹੜੇ ਨੇ ਵੂਮਨ ਫਰੈਂਡਲੀ ਪੰਚਾਇਤਾਂ 'ਚ ਕਰਵਾਈ। ਅੱਜ ਪੰਜਾਬ ਦੇ ਜਿਹੜੇ 23 ਪਿੰਡ ਨੇ, ਉਹ ਜਿਹੜੇ ਨੇ ਉਹਨਾਂ ਨੂੰ ਔਰਤ ਅਨੁਕੂਲ ਪਿੰਡ ਗ੍ਰਾਮ ਪੰਚਾਇਤ ਬਣਾਇਆ ਜਾਏਗਾ। ਉਹਦੇ ਵਿੱਚ ਸਾਡਾ ਅੰਮ੍ਰਿਤਸਰ ਡਿਸਟ੍ਰਿਕਟ ਦਾ ਇੱਕੋ ਪਿੰਡ ਹੈ ਜਿਹੜਾ ਗੁਰਾਲਾ, ਤੇ ਅਸੀਂ ਅੱਜ ਉੱਥੇ ਜਿਹੜੀ ਹੈ ਮਹਿਲਾ ਸਭਾ ਕਰਾਈ, ਉਹਦੀ ਸ਼ੁਰੂਆਤ ਕੀਤੀ। ਮਹਿਲਾ ਸਭਾ ਦਾ ਮੰਤਵ ਇਹੀ ਸੀਗਾ ਕਿ ਔਰਤਾਂ ਨੂੰ ਕਿੱਦਾਂ ਅੱਗੇ ਲੈ ਕੇ ਆਉਣਾ ਆ। ਵਰਕਸ਼ਾਪ ਸੀਗੀ ਇੱਕ ਤਰ੍ਹਾਂ ਦੀ, ਜਿੱਥੇ ਟ੍ਰੇਨਿੰਗ ਵੀ ਹੋਈ। ਮਦਾਨ ਭਾਜੀ ਹੋਰਾਂ ਦਾ ਸਹਿਯੋਗ ਸੀਗਾ, ਸਾਰੇ ਸਾਡੇ ਬਲਾਕ ਦੇ ਜਿਹੜੇ ਨੇ ਬਲਾਕ ਦੇ EMPLOYEES ਨੇ, ਉਹਨਾਂ ਦਾ, BDPO ਸਾਹਿਬ ਦਾ ਸਹਿਯੋਗ ਸੀਗਾ। ਉਹਦੇ ਨਾਲ ਹੀ ਅਸੀਂ ਜਿਹੜਾ ਇੱਥੇ ਮਨਾਇਆ, ਉਹ ਡਾਇਸਿਸ ਆਫ ਅੰਮ੍ਰਿਤਸਰ ਵੱਲੋਂ, NGO ਵੱਲੋਂ ਜਿਨ੍ਹਾਂ ਨੇ ਅਡਾਪਟ ਕੀਤਾ ਗੁਰਾਲਾ, ਉਹਦੇ ਵੱਲੋਂ ਮਹਿਲਾ ਦਿਵਸ ਵੀ ਮਨਾਇਆ ਗਿਆ ਤੇ ਜਿਹੜੀ ਗੱਲਬਾਤ ਹੋਈ, ਜੋ ਵੀ ਸੀਗਾ, ਉਹਦਾ ਜਿਹੜਾ ਫੋਕਸ ਜਿਹੜਾ ਸਾਡਾ ਗੁਰਾਲੇ ਤੇ ਹੁਣ ਜਿਹੜਾ ਆ, ਉਹਨੂੰ ਵੂਮਨ ਫਰੈਂਡਲੀ ਪੰਚਾਇਤ ਬਣਾਉਣ ਤੇ ਰਹੇਗਾ। ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜਾ ਪਿੰਡ ਆ ਸਾਡਾ, ਇਹ ਨੈਸ਼ਨਲ ਲੈਵਲ ਤੇ ਵਨ ਆਫ the best ਹੋਏਗਾ, ਜਿਹੜਾ ਕਿ ਬਿਲਕੁਲ 100% ਵੂਮਨ ਅਨੁਕੂਲ ਹੋਏਗਾ, ਜਿੱਥੇ ਔਰਤ ਦੀ ਸੁਰੱਖਿਆ ਦੀ, ਨਿਊਟ੍ਰੀਸ਼ਨ ਦੀ, ਬੱਚਿਆਂ ਦੀ ਜਿਹੜੀ ਹੈ ਦੇਖ ਰੇਖ ਦੀ, ਉਹਨੂੰ ਜਿੱਦਾਂ ਸਾਫ਼ ਸਫਾਈ ਦੀ, ਉਹ ਸਾਰਾ ਕੁਝ ਜਿਹੜਾ ਆ ਉਹ ਔਰਤਾਂ ਵਾਸਤੇ ਕੀਤਾ ਜਾਏਗਾ।
ਸਰਕਾਰ ਵੱਲੋਂ ਕਾਫੀ ਸਕੀਮਾਂ ਮੁਹੱਈਆ ਕਰਵਾਈ ਜਾ ਰਹੀਆਂ ਮਹਿਲਾਵਾਂ ਨੂੰ, ਕੋਈ ਚੱਲ ਰਿਹਾ?
ਬਿਲਕੁਲ, ਜਿਹੜੇ ਦੋ ਮੇਨ ਅਸੀਂ ਹੁਣੇ ਡਿਸਕਸ ਕਰਕੇ ਹਟੇ, ਮੈਂ ਸਾਰਿਆਂ ਨਾਲ ਡਿਸਕਸ ਵੀ ਕਰੀ, ਜਿਹੜੇ ਜਿਹੜੇ ਮੇਨ ਪ੍ਰੋਜੈਕਟ ਸੀਗੇ ਸਰਕਾਰ ਦੇ ਸਾਡੇ, ਅਸੀਂ ਜਿਹੜਾ ਸਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਕੀਤਾ ਪ੍ਰੋਜੈਕਟ ਪਹਿਲ ਸੀਗਾ, ਜਿਹਦੇ ਵਿੱਚ ਅਸੀਂ ਸਰਕਾਰ ਨੇ ਔਰਤਾਂ ਨੂੰ ਯੂਨੀਫਾਰਮ ਬਣਾਉਣ ਦਾ ਜਿਹੜਾ ਸਾਰਾ ਕੰਮ ਦਿੱਤਾ। ਹੁਣੇ ਜਿਹੜਾ ਪ੍ਰੋਜੈਕਟ ਹਿਫਾਜ਼ਤ ਸ਼ੁਰੂ ਕੀਤਾ ਗਿਆ, ਹਿਫਾਜ਼ਤ ਦੇ ਵਿੱਚ ਜਿਹੜੀ ਉਹਨਾਂ ਦੀ ਬੱਚਿਆਂ ਤੇ ਸੁਰੱਖਿਆ ਵਾਸਤੇ ਉਹਨਾਂ ਨੇ ਹੈਲਪਲਾਈਨ ਸ਼ੁਰੂ ਕੀਤੀ ਹੈ। ਜਿੱਦਾਂ ਕਿ ਘਰ ਦੇ ਵਿੱਚ ਹਿੰਸਾ ਆ, ਡੋਮੈਸਟਿਕ ਵਾਇਲੈਂਸ ਜਿਹੜੀ ਹੈ ਸਾਡੀ ਸੁਸਾਇਟੀ 'ਚ ਬਹੁਤ ਜ਼ਿਆਦਾ ਪ੍ਰੀਵਲੈਂਟ ਹੈ, ਉਹਦੇ ਵਾਸਤੇ ਜਿਹੜਾ ਆ ਹੈਲਪਲਾਈਨ ਨੰਬਰ 181 ਪ੍ਰੋਜੈਕਟ ਹਿਫਾਜ਼ਤ ਦੇ ਵਿੱਚ ਦਿੱਤਾ ਗਿਆ, ਉਹਦੇ ਬਾਰੇ ਡਿਸਕਸ ਕੀਤਾ ਗਿਆ। ਸੋ ਪੰਜਾਬ ਸਰਕਾਰ ਦਾ ਜਿਹੜਾ ਫੋਕਸ ਹੈ, ਕਿਤੇ ਨਾ ਕਿਤੇ ਜਿੱਥੇ ਡਿਵੈਲਪਮੈਂਟ ਵੱਲ ਹੈ, ਉੱਥੇ ਸਿਹਤ ਵੱਲ ਵੀ ਹੈ ਤੇ ਸਿਹਤ ਦੇ ਵਾਸਤੇ ਜ਼ਰੂਰੀ ਹੈ ਕਿ ਔਰਤਾਂ ਨੂੰ ਕਿਵੇਂ ਜਿਹੜਾ ਆ ਅੱਗੇ ਲੈ ਕੇ ਆਇਆ ਜਾਵੇ। ਜੇ ਔਰਤਾਂ ਅੱਜ ਅੱਗੇ ਆ ਜਾਂਦੀਆਂ ਨੇ, ਪੜ੍ਹ ਜਾਂਦੀਆਂ ਨੇ, ਨਿਊਟ੍ਰੀਸ਼ਨ ਦੀ ਗੱਲ ਕਰਦੀਆਂ ਨੇ, ਤੇ ਜਿਹੜਾ ਅਸੀਂ ਸਮਾਜ ਨੂੰ, ਸੁਸਾਇਟੀ ਨੂੰ ਬੈਟਰ ਬਣਾ ਸਕਦੇ ਹਾਂ।
Rajiv Madan, senior consultant SIRD Punjab. ਅੱਜ ਜਿਹੜਾ SIRD ਵੱਲੋਂ 23 ਪਿੰਡਾਂ ਦੀ ਸ਼ਨਾਖਤ ਕੀਤੀ ਗਈ ਪੂਰੇ ਪੰਜਾਬ ਦੇ ਵਿੱਚ, ਜਿਹਦੇ ਤਹਿਤ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇਹ ਗੁਰਾਲਾ ਪਿੰਡ ਦੀ ਸ਼ਨਾਖਤ ਕੀਤੀ ਗਈ। ਇਸ ਮਕਸਦ ਲਈ ਔਰਤਾਂ ਤੇ ਬੱਚਿਆਂ ਦੇ ਅਨੁਕੂਲ ਗ੍ਰਾਮ ਪੰਚਾਇਤ ਜਿਹੜੀ ਬਣਾਉਣੀ ਆ, ਉਹਦੇ ਵਾਸਤੇ ਅੱਜ ਮਹਿਲਾ ਸਭਾ ਦਾ ਪ੍ਰਬੰਧ ਗ੍ਰਾਮ ਪੰਚਾਇਤ ਗੁਰਾਲਾ ਵਿਖੇ ਕੀਤਾ ਗਿਆ, ਜਿਹਦੇ ਵਿੱਚ ਔਰਤਾਂ ਦੀਆਂ ਸਮੱਸਿਆ ਤੋਂ ਔਰਤਾਂ ਤੋਂ ਪੁੱਛ ਕੇ ਉਹਨਾਂ ਨੂੰ ਗ੍ਰਾਮ ਸਭਾ ਦੇ ਵਿੱਚ ਵਿਚਾਰਨ ਉਪਰੰਤ ਗ੍ਰਾਮ ਪੰਚਾਇਤ ਵੱਲੋਂ GPDP ਭਾਵ ਗ੍ਰਾਮ ਪੰਚਾਇਤ ਵਿਕਾਸ ਯੋਜਨਾ ਦਾ ਹਿੱਸਾ ਬਣਾ ਕੇ ਆਪਾਂ ਵੱਖ-ਵੱਖ ਸਕੀਮਾਂ ਦੇ, ਜਿਵੇਂ ਅਧਿਕਾਰੀ ਸਾਰੇ ਆਏ ਨੇ, ਵਾਟਰ ਸਪਲਾਈ ਵਾਲੇ ਆਏ ਨੇ, ਆਂਗਣਵਾੜੀ ਵਰਕਰ ਦੇ ਤੌਰ ਤੇ ਸ਼ਮੂਲੀਅਤ ਕੀਤੀ ਆ, ਆਸ਼ਾ ਵਰਕਰ, ਹੈਲਥ ਵਿਭਾਗ ਦੇ ਹੋਰ ਕਈ ਸਕੀਮਾਂ ਨਾਲ ਜੋੜ ਕੇ ਉਹਨਾਂ ਨੂੰ ਕਨਵਰਜੈਂਟ ਭਾਵ ਇਕਮੁੱਠਤਾ ਕਰਕੇ ਸਾਰੀਆਂ ਗਤੀਵਿਧੀਆਂ ਨੂੰ ਇਕੱਠੀਆਂ ਕਰਕੇ ਇੱਕ ਔਰਤਾਂ ਤੇ ਬੱਚਿਆਂ ਦੇ ਅਨੁਕੂਲ ਵਧੀਆ ਗ੍ਰਾਮ ਪੰਚਾਇਤ ਬਣਾ ਕੇ ਅਸੀਂ ਦੂਜੀਆਂ ਪੰਚਾਇਤਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਨੌਵਾਂ ਥੀਮ ਹੈ ਜਿਹੜਾ ਸਾਡਾ ਔਰਤਾਂ ਦੇ ਅਨੁਕੂਲ ਪੰਚਾਇਤ ਬਣਾਉਣ ਦਾ, ਉਹਦੀ ਸ਼ੁਰੂਆਤ ਅੱਜ ਔਰ ਅੰਤਰਰਾਸ਼ਟਰੀ ਔਰਤ ਦਿਵਸ ਦੇ ਮੌਕੇ ਪਿੰਡ ਗੁਰਾਲੇ ਦੇ ਵਿੱਚ ਕੀਤੀ ਗਈ ਹੈ।
ਹਾਂਜੀ ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਅੱਜ ਕਰਵਾਈ ਗ੍ਰਾਮ ਸਭਾ, ਕਿਵੇਂ ਦਾ ਲੱਗਾ ਤੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਾ। ਜਿਹੜੇ ਮੈਂ ਤਾਂ ਵੇ ਦਿਲੋਂ ਧੰਨਵਾਦ ਕਰਦੀ ਹਾਂ ਵੀ ਜਿਹੜੇ ਸਾਰੇ ਆਏ ਨੇ ਹਨਾ ਟਾਈਮ ਕੱਢ ਕੇ, ਤੇ ਚਲੋ ਕੋਈ ਨਹੀਂ, ਵਿਕਾਸ ਅਸੀਂ ਕਰਾਂਗੇ ਪਿੰਡ ਦਾ।
ਬਿਲਕੁਲ, ਇਹ ਜਿਹੜਾ ਮਹਿਲਾ ਦਿਵਸ ਇੰਟਰਨੈਸ਼ਨਲ ਅੱਜ ਮਨਾਇਆ ਗਿਆ, ਇਹ ਬਹੁਤ ਆਨੰਦਮਈ ਰਿਹਾ, ਸਫਲਪੂਰਕ ਰਿਹਾ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀਆਂ ਸਾਡੇ ਬਾਰਡਰ ਏਰੀਆ ਦੀਆਂ ਅਨਪੜ੍ਹ ਮਹਿਲਾਵਾਂ, ਜਿਹੜੇ ਕਈ ਵਾਰੀ ਆਪਣੇ ਹੱਕਾਂ ਤੋਂ ਜਿਹੜੀਆਂ ਜਾਗਰੂਕ ਨਹੀਂ, ਹੱਕਾਂ ਤੋਂ ਵਾਂਝੀਆਂ ਰਹਿ ਜਾਂਦੀਆਂ, ਉਹਨਾਂ ਨੂੰ ਜਾਗਰੂਕ ਕੀਤਾ ਗਿਆ। ਤੇ ਸਾਡੀ ਪੰਜਾਬ ਸਰਕਾਰ ਦਾ ਜਿਹੜਾ ਕਿ ਮਿਸ਼ਨ ਹੈ ਹੁਣ ਪੰਚਾਇਤ ਨੂੰ ਮਹਿਲਾ ਦੇ ਅਨੁਕੂਲ ਬਣਾਉਣਾ। ਉਹਦੇ ਵਿੱਚ ਜਿਹੜਾ ਹੈ ਮਹਿਲਾ ਨੂੰ ਮਤਲਬ ਹਰ ਪ੍ਰਕਾਰ ਦੇ ਜਿਹੜੇ ਆ ਸਹੂਲਤਾਂ ਦਿੱਤੀਆਂ
ਕਿਵੇਂ ਦਾ ਰਿਹਾ ਉਪਰਾਲਾ ਇਹ ਜਿਹੜਾ ਪੰਚਾਇਤ ਦਾ ਹੋਇਆ ਜੀ?
ਇਹ ਬਹੁਤ ਹੀ ਵਧੀਆ ਉਪਰਾਲਾ ਹੈ, ਜਿਹਦੇ ਵਿੱਚ ਮਹਿਲਾਵਾਂ ਨੂੰ ਜਿਹੜਾ ਹੈ, ਮਹਿਲਾਵਾਂ ਦਾ ਜਿਹੜਾ ਜੀਵਨ ਪੱਧਰ ਆ, ਉਹ ਹੋਰ ਉੱਚਾ ਹੋਵੇਗਾ।
ਕਿਵੇਂ ਦਾ ਉਤਸ਼ਾਹ ਹੈ ਮਹਿਲਾਵਾਂ ਦਾ?
ਮੇਰਾ ਨਾਮ ਡਾਕਟਰ ਸਰਪ੍ਰੀਤ ਆ, ਮੈਂ ਕਮਿਊਨਿਟੀ ਹੈਲਥ ਆਫੀਸਰ ਹਾਂ ਇੱਥੇ ਗੁਰਾਲੇ ਦੇ ਵਿੱਚ। ਸੋ ਕਾਫੀ ਜ਼ਿਆਦਾ ਉਤਸ਼ਾਹ ਵਾ ਮੇਨ ਜਿਹੜਾ ਵਾ ਫੀਮੇਲ ਔਰਤਾਂ ਨੂੰ ਲੈ ਕੇ। ਸੋ ਇਹਦੇ ਵਿੱਚ ਜਿਹੜਾ ਵਾ ਦੱਸਣਾ ਚਾਹਾਂਗੀ ਕਿ ਇਹਦੇ ਵਿੱਚ ਸੈਕਸ ਰੇਸ਼ੋ, ਜਿਹਦੇ ਵਿੱਚ ਕਹਿੰਦੇ ਕਿ ਬੱਚਿਆਂ ਦੀ ਜਿਹੜੀ ਆ ਜਨਮ ਦੀ ਜਿਹੜੀ ਹੈਗੀ ਆ, ਉਹ ਜ਼ਿਆਦਾ ਡਿਲੀਵਰੀਜ਼ ਹੋਈਆਂ ਨੇ ਐਸ ਕੰਪੇਅਰ ਟੂ ਬੱਚੇ ਜਿਹੜੇ ਆ ਮੇਲ ਦੇ ਬਰਥ ਦੇ ਅਕੋਰਡਿੰਗ, ਕਿ ਬੇਟੀਆਂ ਨੇ ਜ਼ਿਆਦਾ ਜਨਮ ਲਿਆ ਵਾ ਬੱਚਿਆਂ ਦੇ ਵੱਲੋਂ। ਇਸ ਤੋਂ ਬਿਨਾਂ NQAS, ਜਿਹੜਾ ਕਿ ਸੈਂਟਰ ਦਾ ਜਿਹੜਾ ਵਾ ਸਰਟੀਫਾਈਡ ਹੁੰਦਾ ਵਾ ਨੈਸ਼ਨਲ ਕੁਆਲਿਟੀ ਅਸ਼ੋਰੈਂਸ ਸਟੈਂਡਰਡ, ਜਿਹਦੀ ਮੁਹਿੰਮ ਦੇ ਨਾਲ ਇਹ ਸਾਡਾ ਗੁਰਾਲਾ ਪਿੰਡ ਜਿਹੜਾ ਕੁਆਲੀਫਾਈਡ ਹੋਇਆ ਵਾ ਜਗਦੇਵ ਖੁਰਦ ਅਧੀਨ, ਸੈਂਟਰ ਦੇ ਅਧੀਨ, ਜਿਹਦੇ ਵਿੱਚ ਕਿ ਹੁਣ ਪਿੰਡ ਦੇ ਸਾਰੀਆਂ ਜਿਹੜੀਆਂ ਹੈਲਥ ਫੈਸਿਲਿਟੀਆਂ ਨੇ ਜਿਹੜੀਆਂ ਨੇ ਉਹ ਮਿਲਣਗੀਆਂ। ਇਸ ਤੋਂ ਬਿਨਾਂ ਜਿਹੜਾ ਗੁਰਾਲਾ ਪਿੰਡ ਹੈ, ਇਹ ਟੀਬੀ ਮੁਕਤ ਪੰਚਾਇਤ ਦੇ ਵਿੱਚ ਜਿਹੜਾ ਵਾ ਉਹ ਕੁਆਲੀਫਾਈਡ ਕੀਤਾ ਹੈ। Thank you ਜੀ।
ਸਰ, ਮੈਂ ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰਦੀ ਹਾਂ ਕਿ ਸਾਡਾ ਪਿੰਡ, ਜਦੋਂ ਮੇਰੀ ਮੈਰਿਜ ਹੋਈ ਸੀ ਨਾ, ਕਿ ਮੈਂ ਕਦੀ ਨਾਮ ਨਹੀਂ ਸੀ ਸੁਣਿਆ ਗੁਰਾਲੇ ਦਾ, ਪਰ ਇਹ ਮੇਰੇ ਲਈ ਬਹੁਤ ਜ਼ਿਆਦਾ, ਮੇਰੇ ਲਈ ਕਿ ਸਾਰੇ ਇਲਾਕੇ ਨਿਵਾਸੀਆਂ ਵਾਸਤੇ ਬਹੁਤ ਜ਼ਿਆਦਾ ਪ੍ਰਾਊਡ ਮੂਮੈਂਟ ਆ ਕਿ ਸਾਡਾ ਜਿਹੜਾ ਪਿੰਡ ਦਾ ਨਾਮ ਆ ਸਾਰੇ ਜ਼ਿਲ੍ਹੇ ਵਿੱਚ ਕਿ ਸਾਰੇ ਪੰਜਾਬ ਵਿੱਚ ਫੇਮਸ ਹੋਇਆ।
ਤੁਸੀਂ ਤਿੰਨ ਚਾਰ ਸਰਪੰਚ ਮਹਿਲਾ, ਤਿੰਨ ਚਾਰ ਮੈਂਬਰ ਮਹਿਲਾ, ਕਿਵੇਂ ਦਾ ਪਿੰਡ ਦਾ ਵਿਕਾਸ ਹੋਊਗਾ?
ਬਹੁਤ ਵਧੀਆ ਹੋਏਗਾ ਸਰ। ਮੈਂ ਉਮੀਦ ਕਰਦੀ ਹਾਂ ਕਿ ਮੈਂ ਆਸ ਵੀ ਦਿੰਦੀ ਹਾਂ ਸਾਰਿਆਂ ਨੂੰ ਕਿ ਅਸੀਂ ਇਹ ਪਿੰਡ ਦਾ ਵਿਕਾਸ ਰਲ ਮਿਲ ਕੇ ਬਹੁਤ ਹੀ ਵਧੀਆ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।